ਆਹ ਦੇਖੋ, ਆਹ ਬੱਚੀ ਹੁਣ ਛੋਟੀ ਇੱਥੇ ਛੱਡ ਕੇ ਤੇ ਆਪ ਉੱਥੋਂ ਨਿਕਲ ਗਏ ਆ। ਮੈਂ ਕਹਿੰਦਾ ਜੇ ਹੁਣ ਅਸੀਂ, ਜੇ ਇਨਸਾਨੀਅਤ ਹੈਗੀ ਨਾ ਸਾਡੇ ਆਪਣੇ ਸਾਰੇ ਵੀਰਾਂ ਭਰਾਵਾਂ ਦੇ ਵਿੱਚ ਜਿਹੜੇ ਵੀਡੀਓ ਦੇਖ ਰਹੇ, ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਇਹ ਲੱਭਣੇ ਆ ਜਿੱਥੇ ਦੇ ਵੀ ਹੈਗੇ ਆ। ਤੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਕਲਯੁਗੀ ਮਾਂ-ਬਾਪ ਦੀ ਘਟੀਆ ਕਰਤੂਤ ਸਾਹਮਣੇ ਆਈ ਹੈ। CCTV video 18/11/2024 ਦਾ ਹੈ, ਜਿੱਥੇ ਇਹ ਮਾਂ-ਬਾਪ ਆਪਣੀ ਨਿੱਕੀ ਜਿਹੀ ਬੱਚੀ ਨੂੰ ਇੱਕ ਸੁੰਨਸਾਨ ਜਗ੍ਹਾ ਦੇ ਉੱਪਰ ਰੱਖ ਕੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਪਿੱਛਾ ਭੌਂ ਕੇ ਇਸ ਬੱਚੀ ਦੇ ਵੱਲ ਦੇਖਦੇ ਵੀ ਨਹੀਂ ਕਿ ਉਸ ਦੀ ਹਾਲਤ ਜਿਹੜੀ ਹੈ ਕੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਦਸੂਹਾ ਸ਼ਹਿਰ ਦੀ ਇਹ ਜਿਹੜੀ ਖਬਰ ਦੱਸੀ ਜਾ ਰਹੀ ਹੈ, ਜਿੱਥੇ ਇਸ ਘਟੀਆ ਮਾਂ-ਬਾਪ ਦੀ ਕਰਤੂਤ ਸਾਹਮਣੇ ਆਈ ਹੈ। ਇਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਬੱਚੀ ਨੂੰ ਹੋ ਸਕਦਾ ਹੈ ਉੱਥੇ ਕੁੱਤੇ ਬਿੱਲੇ ਹੀ ਖਾ ਜਾਣ, ਕਿਉਂਕਿ ਛੋਟੀ ਜਿਹੀ ਬੱਚੀ ਹੈ, ਉਸ ਨੂੰ ਸ਼ਾਇਦ ਬੋਲਣਾ ਵੀ ਨਹੀਂ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਇਹ ਬੱਚੀ ਨੂੰ ਰੱਖ ਕੇ ਚਲੇ ਗਏ ਨੇ ਤੇ ਮੁੜ ਕੇ ਵਾਪਸ ਵੀ ਇੱਕ ਵਾਰ ਦੇਖਦੇ ਨਹੀਂ। ਉਸ ਤੋਂ ਬਾਅਦ ਕੋਈ ਨੇਕ ਦਿਲ ਇਨਸਾਨ ਆਉਂਦਾ ਹੈ, ਜਿਹੜਾ ਬੱਚੀ ਨੂੰ ਉੱਥੋਂ ਚੱਕਦਾ ਹੈ, ਆਪਣੇ ਘਰ ਲੈ ਕੇ ਜਾਂਦਾ ਹੈ ਤੇ ਬਾਅਦ ਦੇ ਵਿੱਚ ਗੁਰ ਆਸਰਾ ਟੀਮ ਨੂੰ ਫੋਨ ਕਰਦਾ ਹੈ, ਜਿਸ ਤੋਂ ਬਾਅਦ ਉਹ ਟੀਮ ਆ ਕੇ ਇਸ ਬੱਚੀ ਦੀ ਸਾਂਭ ਸੰਭਾਲ ਕਰਦੀ ਹੈ। ਪੰਜਾਬ ਦੇ ਵਿੱਚ ਕਈ ਪਰਿਵਾਰ ਹਨ ਜਿਹੜੇ ਬੇਔਲਾਦ ਹਨ ਤੇ ਉਹ ਬੱਚੀਆਂ ਅਡਾਪਟ ਕਰਨ ਦੇ ਲਈ ਵੀ ਤਰਸ ਰਹੇ ਨੇ। ਇਹਨਾਂ ਮਾਂ-ਬਾਪ ਨੂੰ ਇੰਨੀ ਅਕਲ ਨਹੀਂ ਆਈ ਕਿ ਅਸੀਂ ਕਿਸੇ ਨੂੰ ਇਸ ਬੇਟੀ ਨੂੰ ਦਾਨ ਹੀ ਕਰ ਦਈਏ, ਪਰ ਇਹਨਾਂ ਮਾਂ-ਬਾਪ ਨੇ ਇਸ ਬੱਚੀ ਨੂੰ ਸੁਨਸਾਨ ਜਗ੍ਹਾ ਰੱਖ ਕੇ ਦਰਿੰਦਗੀ ਦਾ ਸਬੂਤ ਦੇ ਦਿੱਤਾ ਹੈ। ਅੱਜ ਕੱਲ੍ਹ ਮਾਵਾਂ ਦੇ ਦਿਲ 'ਚੋਂ ਵੀ ਭਾਵਨਾਵਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਨੇ। ਜਿੱਥੇ ਇੱਕ ਮਾਂ ਦੀ ਮਮਤਾ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਗਿਆ ਹੈ ਕਿ ਜੇਕਰ ਬੱਚਾ ਰੋਂਦਾ ਹੈ ਤਾਂ ਬੱਚੇ ਨੂੰ ਦੁੱਧ ਪਿਲਾਉਣ ਦੇ ਲਈ ਮਾਂ ਭੱਜੀ ਆਉਂਦੀ ਹੈ, ਤਾਂ ਉੱਥੇ ਹੀ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਕਈ ਮਾਵਾਂ ਅਜਿਹੀਆਂ ਦੇਖੀਆਂ ਜਾਂਦੀਆਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਫੁਰਰ ਹੋ ਜਾਂਦੀਆਂ ਨੇ। ਉਹਨਾਂ ਦੇ ਵਿੱਚੋਂ ਹੀ ਇਹ ਇੱਕ ਮਾਂ ਸੀ ਜਿਨੇ ਇੰਨੀ ਘਟੀਆ ਕਰਤੂਤ ਕੀਤੀ ਹੈ। ਤਾਂ ਦੋਸਤੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ ਤਾਂ ਕਿ ਇਸ ਮਾਂ-ਬਾਪ ਦਾ ਪਤਾ ਲੱਗ ਸਕੇ ਜਿਸ ਨੇ ਘਟੀਆ ਕਰਤੂਤ ਕੀਤੀ ਹੈ ਤੇ ਇਹਨਾਂ ਤੇ ਸਖਤ ਕਾਰਵਾਈ ਵੀ ਹੋ ਸਕੇ। ਤੁਸੀਂ ਦੇਖੋ ਹੁਣ ਗੁਰ ਆਸਰਾ ਟੀਮ ਦੇ ਵੱਲੋਂ ਕੀ ਕਿਹਾ ਗਿਆ ਅੱਗੇ ਇਸ ਬੱਚੀ ਦੇ ਬਾਰੇ।
ਤੇ ਉਸ ਟਾਈਮ ਜਾ ਕੇ ਅਸੀਂ ਰੈਸਕਿਊ ਕਰਕੇ ਸਾਡੀ ਟੀਮ ਵੱਲੋਂ ਇਹਨੂੰ ਗੁਰ ਆਸਰਾ ਸੇਵਾ ਘਰ ਲਿਆਂਦਾ ਗਿਆ ਸੀ। ਲੈ ਕੇ ਤਾਂ ਇਹਨੂੰ ਰਾਤ 100 ਬੁਖਾਰ ਨਿਕਲਿਆ। ਡਾਕਟਰ ਦੇ ਜਾ ਕੇ ਉੱਥੇ ਇਹਦੀ ਦਵਾਈ ਦਵਾ ਕੇ ਲਿਆਂਦੀ, 100 ਬੁਖਾਰ ਨਿਕਲਿਆ। ਬੁਖਾਰ ਤੋਂ ਬਾਅਦ ਚਲੋ ਦੁੱਧ ਪੀਤਾ, ਰਾਤ ਸੁੱਤੀ ਰਹੀ ਆ ਤੇ ਤਕਰੀਬਨ 2-3 ਵਜੇ ਫਿਰ ਉੱਠ ਪਈ ਆ, ਫਿਰ ਦੁੱਧ ਪਿਲਾਇਆ ਤੇ ਫਿਰ ਤਕਰੀਬਨ ਸੌਂ ਗਈ ਆ। ਸਵੇਰ ਦਾ ਹੁਣ ਬੁਖਾਰ ਤਾਂ ਉਤਰਿਆ ਆ, ਪਰ ਅਸੀਂ ਜ਼ਰੂਰੀ ਆ ਜਿੰਨੀ ਕੁ ਸਾਡੇ ਕੋਲ ਫੁਟੇਜ ਉਸੇ ਇਨਕੁਆਇਰੀ ਕੀਤੀ, ਜਿੰਨੀ ਕੁ ਫੁਟੇਜ ਅਸੀਂ ਲੱਭੀ ਆ ਉਨੀ ਕੁ ਸਾਨੂੰ ਇਹ ਲੱਭ ਗਈ ਆ, ਸਾਨੂੰ ਵੀਰਾਂ ਨੇ ਉੱਥੇ ਦਿੱਤੀ ਆ। ਬਾਕੀ ਹੁਣ ਜੇ ਕੋਈ ਵੀਰ ਉੱਥੇ ਸਾਫ਼ ਸ਼ਕਲ ਵਾਲੀ ਉਹਨਾਂ ਦੇ ਕੋਲ ਆਉਂਦੀ ਆ ਤੇ ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਦੇਖੋ ਕਿੰਨੀ ਬੱਚੀ ਪਿਆਰੀ ਆ, ਐਕਟਿਵ ਕਿੰਨੀ ਆ। ਤੇ ਆਪਾਂ ਇਹਨੂੰ ਬੱਚੀ ਨੂੰ ਜਿਹੜਾ ਉਹਨੇ ਜੇ ਨਹੀਂ ਸਾਂਭ ਹੁੰਦੀ ਆ, ਕਿਸੇ ਨੂੰ ਉੱਦਾਂ ਦੇ ਦਿਓ। ਕਿੰਨੇ ਬੇਔਲਾਦ, ਕਿੰਨੇ ਲੋਕ ਦੁਨੀਆ ਸਾਨੂੰ ਫੋਨ ਕਰ ਰਹੀ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿੰਨੀ ਲੋਕ ਦੁਨੀਆ ਰੋ ਰਹੀ ਆ ਵੀ ਸਾਨੂੰ ਬੱਚੀ ਦੇ ਦਿਓ।